ਫਿਰੋਜ਼ਪੁਰ ਸ਼ਹਿਰ, ਛਾਵਨੀ ਅਤੇ ਬਸਤੀ ਟੈਂਕਾਂ ਦੀ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਪਿਛਲੇ 12 ਸਾਲਾਂ ਤੋਂ ਨਿਰੰਤਰ ਤੌਰ ਤੇ ਮਾਤਾ ਰਾਣੀ ਦਾ ਜਾਗਰਣ ਭਾਵਨਾਵਾਂ ਭਰਪੂਰ ਮਾਹੌਲ ਵਿੱਚ ਕਰਵਾਇਆ ਜਾਂਦਾ ਆ ਰਿਹਾ ਹੈ। ਇਸ ਪਵਿੱਤਰ ਪਰੰਪਰਾ ਨੂੰ ਜਾਰੀ ਰੱਖਦਿਆਂ ਇਸ ਵਾਰੀ ਵੀ 21 ਜੁਲਾਈ, ਸੋਮਵਾਰ ਦੀ ਰਾਤ ਸ਼ਹਿਰ ਵਿੱਚ ਵਿਸ਼ਾਲ ਜਾਗਰਣ ਦਾ ਆਯੋਜਨ ਕੀਤਾ ਜਾ ਰਿਹਾ ਹੈ। ਫਿਰੋਜ਼ਪੁਰ ਤੋਂ ਪਰੇਸ਼ ਕੁਮਾਰ ਡਿੰਪੀ ਦੀ ਰਿਪੋਰਟ।
ਮਾਤਾ ਦੀ। ਭਾਈ, ਕਿੱਥੋਂ ਆਏ ਹੋ ਤੁਸੀਂ?
ਫਿਰੋਜ਼ਪੁਰ ਤੋਂ ਜੀ।
ਤੇ ਜਾਣਾ ਕਿੱਥੇ, ਕਿੱਥੋਂ ਲੈ ਕੇ ਆਏ ਜੋਤ ਮਾਤਾ ਦੀ?
ਮਾਂ ਜਵਾਲਾ ਜੀ ਦੇ ਕੋਲੋਂ ਲੈ ਕੇ ਆਏ ਹਾਂ ਜੀ, ਮਾਂ ਜਵਾਲਾ ਜੀ ਦੀ ਕਿਰਪਾ ਦੇ ਨਾਲ। ਹਾਂਜੀ। ਇਹ ਹਰ ਸਾਲ ਇਹ ਆਪਣੇ ਸ਼ਹਿਰ ਸਾਰਿਆਂ ਦੇ ਘਰ ਦੇ ਵਿੱਚ ਜਾਂਦੀ ਹੈ ਮਾਂ ਮਾਈ, ਉੱਥੇ ਪ੍ਰਵੇਸ਼ ਕਰਦੀ ਹੈਗੀ ਹੈ। ਹਾਂਜੀ। ਹਜ਼ਾਰਾਂ ਬੰਦੇ ਇਹਦੇ ਦਰਸ਼ਨ ਕਰਦੇ ਹੈਗੇ ਨੇ। ਤੇ ਸਾਰਾ ਉਪਰਾਲਾ ਜਿਹੜਾ ਹੈਗਾ ਫਿਰੋਜ਼ਪੁਰ ਫੋਟੋਗ੍ਰਾਫਰ ਐਸੋਸੀਏਸ਼ਨ ਸ਼ਹਿਰ, ਫੋਟੋਗ੍ਰਾਫਰ ਐਸੋਸੀਏਸ਼ਨ ਛਾਵਨੀ, ਬਸਤੀ ਟੈਂਕਾਂ ਵਾਲੀ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਮਾਂ ਮਾਈ ਦੀ ਕਿਰਪਾ ਹੋਈ ਹੈ। ਤੇ ਸਾਰੇ ਬੱਚੇ ਰਲ ਮਿਲ ਕੇ ਸਾਰਾ ਇਹ ਸਾਰੇ ਮਾਂ ਮਾਈ ਦੇ ਸਹਿਯੋਗ ਦੇ ਨਾਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮਾਂ ਮਾਈ ਨੂੰ ਲੈ ਕੇ ਆਉਂਦੇ ਨੇ। ਇਸ ਤਰ੍ਹਾਂ ਹੀ ਹਰ ਸਾਲ ਇਹ ਬੱਚਿਆਂ ਤੇ ਇਹ ਮਾਂ ਮਾਈ ਸਾਡੇ ਤੇ ਕਿਰਪਾ ਕਰੇ ਔਰ ਸਾਰੇ ਹਰ ਸਾਲ ਸਾਡੇ ਕੋਲ ਆਵੇ।
ਕਿੰਨਵੀਂ ਜੋਤ ਲੈ ਕੇ ਜਾ ਰਹੇ ਤੁਸੀਂ?
ਇਹ 12ਵੀਂ ਜੋਤ ਹੈ ਮਾਂ ਮਾਈ ਦੀ ਕਿਰਪਾ ਜੀ, 12ਵੀਂ ਵਾਰ ਅਸੀਂ ਆ ਰਹੇ ਹਾਂ ਜੀ ਇੱਥੇ।
ਤੇ ਜਾਗਰਣ ਕਦੋਂ ਹੈ?
ਜਾਗਰਣ 21 ਤਰੀਕ ਦਾ ਜੀ, ਸਵੇਰੇ ਰਾਤੀ 8 ਵਜੇ ਲੰਗਰ ਛਕਾਇਆ ਜਾਏਗਾ ਸਾਰਾ, ਤੇ ਉਸ ਤੋਂ ਬਾਅਦ ਫਿਰ 9 ਤੋਂ ਲੈ ਕੇ 12 ਵਜੇ ਤੱਕ ਮਾਂ ਮਾਈ ਦਾ ਗੁਣਗਾਨ ਹੋਏਗਾ ਔਰ 24 ਤਰੀਕ ਨੂੰ, 22, 23 ਤਰੀਕ ਨੂੰ ਮਾਂ ਮਾਈ ਨੂੰ ਇਹਦੇ ਆਪਣੇ ਦਰਬਾਰ ਤੇ ਫਿਰ ਅਸੀਂ ਹੱਥ ਬੰਨ੍ਹ ਕੇ ਭੇਜਾਂਗੇ। ਜੈਕਾਰਾ ਮਾਂ ਜਵਾਲਾ ਜੀ ਦਾ।